ਸਾਰੇ ਖੜ ਕੇ ਖੜ ਕੇ ਇੱਕ ਵਾਰੀ ਸਾਰੇ ਜਣੇ ਖੜੇ ਹੋ ਜਾਓ। ਹੁਣ ਮੈਂ ਤੁਹਾਨੂੰ ਨਚਾਉਣ ਨਹੀਂ ਲੱਗਿਆ, ਹਾਂ ਮੈਂ ਤੁਹਾਨੂੰ ਨਚਾਉਣ ਨਹੀਂ ਲੱਗਿਆ। ਇੱਕ ਵਾਰੀ ਖੜੇ ਹੋ ਕੇ ਮਾਂ ਦੇ ਚਰਨਾਂ ਦੇ ਵਿੱਚ ਔਰ ਸੱਚੇ ਪਿਤਾ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਆਪਾਂ ਅਰਦਾਸ ਕਰਨੀ ਹੈ। ਮੇਰੇ ਨਾਲ ਤੁਸੀਂ ਬੋਲਣਾ ਹੈ। ਉਹ ਸਾਡਾ ਭਰਾ ਦੁਨੀਆ ਨੂੰ ਖੁਸ਼ੀਆਂ ਵੰਡਣ ਅੱਜ ਜ਼ਿੰਦਗੀ ਤੇ ਮੌਤ ਨਾਲ ਲੜ ਰਿਹਾ ਹੈ, ਸਾਡਾ ਭਰਾ ਰਾਜਵੀਰ ਜਵੰਦਾ। ਸਤਿਨਾਮ ਵਾਹਿਗੁਰੂ ਦਾ ਆਪਾਂ ਸਿਰਫ ਇੱਕ ਮਿੰਟ ਲਈ ਜਾਪ ਕਰਨਾ ਹੈ, ਤੁਸੀਂ ਕਰਨਾ ਮੇਰੇ ਨਾਲ, ਠੀਕ ਹੈ ਜੀ? ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਇਹ ਤੁਹਾਡੇ ਪਤਾ ਨਹੀਂ ਕਿਹਦੀ ਅਰਦਾਸ ਕਬੂਲ ਹੋ ਜਾਣੀ ਹੈ। ਕਿਉਂ ਮਾਂ ਬਾਪ ਦਾ ਕੱਲਾ ਕੱਲਾ ਪੁੱਤ ਤੇ ਪੰਜਾਬੀ ਇੰਡਸਟਰੀ ਦਾ ਬਹੁਤ ਹੀ ਘੈਂਟ ਇਨਸਾਨ ਤੇ ਬੜਾ ਹੀ ਚਮਕਦਾ ਹੀਰਾ, ਜਿਹਨੇ ਅੱਜ ਤੱਕ ਕੋਈ ਮਾੜਾ ਗਾਇਆ ਹੀ ਨਹੀਂ। ਬਾਬਾ ਜੀ, ਰਾਜਵੀਰ ਮੇਰਾ ਛੋਟਾ ਭਰਾ ਹੈ ਤੇ ਪਰ ਉਹਨੇ ਕਦੀ ਮਾੜਾ ਗਾਇਆ ਹੀ ਨਹੀਂ, ਤੇ ਉਹਦੇ ਲਈ ਜ਼ਰੂਰ ਅਰਦਾਸ ਕਰਿਓ ਕਿ ਵਾਹਿਗੁਰੂ ਉਹਨੂੰ ਛੇਤੀ ਠੀਕ ਕਰੇ ਤੇ ਉਹ ਆਪਣੇ ਘਰ, ਆਪਣੇ ਬੱਚਿਆਂ 'ਚ, ਆਪਣੀ ਮਾਂ ਦੇ ਕੋਲ ਜਲਦੀ ਆਵੇ ਤੇ ਜਲਦੀ ਠੀਕ ਹੋ ਕੇ ਦੁਬਾਰਾ ਫਿਰ ਉਸੇ ਤਰ੍ਹਾਂ ਹੀ ਪੰਜਾਬੀ ਇੰਡਸਟਰੀ ਨੂੰ ਸੋਹਣੇ ਸੋਹਣੇ ਗਾਣਾ ਦਿੰਦਾ ਰਹੇ। ਤੁਹਾਡੀ ਆਵਾਜ਼ ਮੇਰੇ ਨਾਲੋਂ ਵੱਧ ਹੋਣੀ ਚਾਹੀਦੀ ਹੈ। ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ।